ਹੂੰ ਹਾਂ, ਸ਼ਰਟ ਵੀ ਪੀ ਲਈ।
ਸਿਗਰਟਾਂ ਪੀਂਦੇ ਹੋ? ਚਿਲਮਾ ਪੀਂਦੀ ਭਰ ਭਰ ਕੇ।
ਨਹੀਂ, ਸ਼ਰਟ ਵਿੱਚ ਚਿਲਮ ਬੱਤੀ ਵੀ ਪੀ ਲਈ ਦੀ, ਇੱਕ ਗੱਲ ਨਹੀਂ ਹੁੰਦੀ।
ਚਿਲਮ। ਚਲ ਉਹ ਇੱਕ ਹੀ ਚੀਜ਼ ਆ, ਉਹ ਕਿਹੜਾ ਇੱਥੇ ਉਹਦੇ ਚ ਦੁੱਧ ਪੈਂਦਾ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਉਹ ਤੁਸੀਂ ਕਿਉਂ ਨਹੀਂ ਬੰਦ ਕਰਦੇ ਬਈ? ਕਿਹੜਾ ਪੀਰ ਮੰਗਦਾ ਕੋਈ ਸਿਗਰਟ ਮੰਗਦਾ?
ਐ ਬਾਬਾ ਜੀ,
ਨਹੀਂ, ਮੈਨੂੰ ਦੱਸੋ, ਪੀਰ ਫਕੀਰ ਜਾਂ ਕੋਈ ਦੇਵੀ ਦੇਵਤਾ ਮੰਗਦਾ?
ਪਹਿਲੀ ਗੱਲ ਤਾਂ ਵੀ ਤੁਸੀਂ ਕਿਹਾ ਸਿਰ ਮੱਥੇ ਇਸ ਗੱਲਬਾਤ ਦਾ, ਠੀਕ ਹੈ।
ਨਹੀਂ ਜੀ ਬਾ ਦੇਖੋ ਬਾਬਾ ਜੀ, ਤੁਸੀਂ ਸਾਡੇ ਆਪਦੇ ਹੋ, ਅਸੀਂ ਤੁਹਾਡੇ ਦੁਸ਼ਮਣ ਨਹੀਂ।
ਬਾਕੀ ਆਪਾਂ ਇਸ ਚੀਜ਼ ਦਾ ਹੂੰ ਅਸੀਂ ਇਸ ਚੀਜ਼ ਦਾ ਖੁਦ ਕੰਟਰੋਲ ਬਹੁਤ ਕੀਤਾ ਤੁਹਾਡੇ ਕਹਿਣ ਤੋਂ ਪਹਿਲਾਂ ਬਾਬਾ ਜੀ।
ਤੁਸੀਂ ਸਾਡੇ ਆਪਦੇ ਹੋ, ਅਸੀਂ ਤੁਹਾਡੇ ਮੇਰੀ ਉਹ ਕੀ ਕੰਟਰੋਲ
ਅਸੀਂ ਕੰਟਰੋਲ ਇਸ ਚੀਜ਼ ਦਾ ਕਰਤਾ ਵੀ ਇੱਕ ਤਾਂ ਆਪਾਂ ਜਦੋਂ ਹੁਣ ਕੋਈ ਮਹਿਫਲ ਹੁੰਦੀ ਹੈ ਜਾਂ ਕੋਈ ਕਿਤੇ ਪ੍ਰੋਗਰਾਮ ਹੁੰਦਾ, ਪੀਰਾਂ ਦਾ ਦੀਵਾਨ ਹੁੰਦਾ, ਆਪਾਂ ਉਸ ਚੀਜ਼ ਦੇ ਵਿੱਚ ਸਿਗਰਟਾਂ ਪੀੜੀਆਂ ਬੀੜੀਆਂ ਪੀਣੀਆਂ ਜਮਾਂ ਬੰਦ ਕਰਾਤੀਆਂ। ਅਸੀਂ ਖੁਦ ਵੀ ਕਰਾਤੀਆਂ ਵੀ ਦੀ ਕਰ ਵੀ ਦਿੱਤੀਆਂ ਜੀ, ਠੀਕ ਹੈ।
ਕਰਾਤੀਆਂ ਕਿ ਕਰਤੀਆਂ? ਸਿਰ ਘੁਮਾਉਣਾ
ਦੇਖੋ, ਆਪਾਂ ਦੂਜੀ ਗੱਲ ਇਹ ਹੈ ਬਾਬਾ ਜੀ ਵੀ ਜਿਹੜੀ
ਨਹੀਂ, ਸਿਰ ਘੁਮਾਉਣ ਦਾ ਹੈ ਕਿ ਸਿਸਟਮ ਬੰਦ ਕਰਨਾ ਕਿ ਉਹ ਵੀ ਚੱਲੂਗਾ ਜੀ?
ਨਹੀਂ ਨਹੀਂ ਬਾਬਾ ਜੀ, ਐ ਦੇਖੋ ਵੀ ਜਿਹੜਾ ਕੋਈ ਚਲੋ ਐ ਵੀ ਸਾਡੇ ਜੋ ਗੁਰੂਆਂ ਦੀ, ਕੋਈ ਦਾਦੇ ਗੁਰੂਆਂ ਦੀ ਮਰਿਆਦਾ ਸੀ, ਉਹਨਾਂ ਨੂੰ ਸਮਝਦੇ ਸੀ ਨਾ।
ਬੀਬੀ ਦਾ ਸਿਰ ਘੁਮਾਉਣ ਨਾਲ ਹੀ ਉਹ ਤੁਸੀਂ ਭਲਾ ਕਰਨਾ ਹੈ
ਨਹੀਂ ਤਾਂ ਵੀ ਕੱਲੀਆਂ ਨਹੀਂ ਬਾਬਾ ਜੀ, ਐ ਨਹੀਂ ਵੀ ਭਲਾ ਤਾਂ ਚਲੋ ਸੰਗਤ ਦਾ ਵੈਸੇ ਹੀ ਹੋ।
ਇਹ।